ਦਲਜੀਤ ਸਿੰਘ ਜੀ ਅ, ਆਪਣੇ ਆਪ ਇੱਕ ਵੱਖਰੀ ਪਹਿਚਾਣ ਹੈਗੇ ਸੀ, ਇੱਕ ਸ਼ਖਸੀਅਤ ਸੀ ਜਿਹੜੀ ਧੰਨ ਗੁਰੂ ਨਾਨਕ ਸਾਹਿਬ ਜੀ ਤੇ ਬਾਬਾ ਸ਼੍ਰੀ ਚੰਦ ਜੀ ਦੇ ਛਤਰ ਛਾਇਆ ਦੇ ਹੇਠ ਰਹਿ ਕੇ ਉਹਨਾਂ ਨੇ ਐਸੇ ਸਥਾਨ ਤੋਂ ਸ਼ੁਰੂ ਹੋ ਕੇ, ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੋਂ ਸ਼ੁਰੂ ਹੋ ਕੇ, ਅ, ਬਾਬਾ ਦਲਜੀਤ ਸਿੰਘ ਜੀ ਪ੍ਰੀਤਨਗਰ ਵਾਲੇ, ਉਹਨਾਂ ਦੇ ਨਾਲ ਉਹਨਾਂ ਦੀ ਛਤਰ ਛਾਇਆ ਹੇਠ ਰਹਿ ਕੇ ਮਨੁੱਖਤਾ ਦੀ ਸੇਵਾ ਲਈ ਬੜੇ ਕਾਰਜ ਕੀਤੇ, ਜਿੱਦਾਂ ਕੈਂਪ ਲਾਉਣੇ, ਮੈਡੀਕਲ ਕੈਂਪ, ਅੱਖਾਂ ਦੇ ਕੈਂਪ, ਟਰਾਈਸਾਈਕਲ, ਵੀਲ ਚੇਅਰਸ ਤੇ ਹਸਪੀਟਲ ਖੋਲ੍ਹੇ ਉਹਨਾਂ ਨੇ ਨਾਲ ਐਜੂਕੇਸ਼ਨ ਵੱਲ, ਤੇ ਜਿੱਥੇ ਸਟੈਂਡ ਲੈਣਾ ਸੀ ਉਹ ਸੱਚ ਦਾ ਪਹਿਰਾ ਦਿੰਦੇ ਸੀ। ਉਹ ਗੁਰੂ ਨਾਨਕ ਸਾਹਿਬ ਜੀ ਦਾ ਜੋ ਉਹਨਾਂ ਨੇ ਕਿਹਾ ਨਾ, ਕਿਰਤ ਕਰੋ, ਨਾਮ ਜਪੋ, ਵੰਡ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ, ਉਹ ਪਰਮਾਤਮਾ ਦੀ ਸੇਵਾ ਹੈ। ਹਰ ਇੱਕ ਦੀ ਸੇਵਾ ਜਿਹੜਾ ਕਰਨਾ ਸਾਡਾ ਫਰਜ਼ ਬਣਦਾ, ਕਿਉਂਕਿ ਹਰ ਦਿਲ ਦੇ ਵਿੱਚ ਪਰਮਾਤਮਾ ਰਹਿੰਦਾ ਹੈਗਾ। ਜੇ ਆਪਾਂ ਉਹਨਾਂ ਦੀ ਸੇਵਾ ਨਹੀਂ ਕਰਾਂਗੇ ਜਾਂ ਆਪਣੇ ਆਸੇ-ਪਾਸੇ ਦੀ ਸੇਵਾ ਨਹੀਂ ਕਰਾਂਗੇ, ਅੱਖਾਂ ਦੇ ਕੈਂਪ ਨਹੀਂ ਲਾਵਾਂਗੇ ਜਾਂ ਬਜ਼ੁਰਗਾਂ ਦੀ ਸੇਵਾ ਨਹੀਂ ਕਰਾਂਗੇ, ਤੇ ਇਹਦਾ ਮਤਲਬ ਕਿ ਆਪਾਂ ਰੱਬ ਤੋਂ ਕੋਸਾਂ ਦੂਰ ਹੈ।
Gurkirpal Singh Kalon, improvement trust colony ਪ੍ਰਧਾਨ, ਗੁਰਦਾਸਪੁਰ। ਤੇ ਸਰਦਾਰ ਦਲਬੀਰ ਸਿੰਘ ਸੰਧੂ ਨਾਲ ਸਾਡੇ ਬੜੇ ਪੁਰਾਣੇ ਡੂੰਘੇ ਪਰਿਵਾਰਕ ਸੰਬੰਧ ਸੀ। ਬਹੁਤ ਪਿਆਰੇ ਤੇ ਜ਼ਿੰਦਗੀ 'ਚ ਹਰ ਥਾਂ ਕੰਮ ਆਉਣ ਵਾਲੇ ਇਨਸਾਨ ਸੀ ਤੇ ਪਤਾ ਲੱਗਾ ਬਹੁਤ ਦੁੱਖ ਹੋਇਆ ਤੇ ਮੈਂ ਸਾਰੇ ਪਰਿਵਾਰ ਨਾਲ, ਸੱਜਣਾ ਮਿੱਤਰਾਂ, ਸਨੇਹੀਆਂ ਨਾਲ, ਰਿਸ਼ਤੇਦਾਰਾਂ ਨਾਲ ਦਿਲੋਂ ਦੁੱਖ ਦਾ ਪ੍ਰਗਟਾਵਾ ਕਰਦਾ ਜੀ। ਦੁੱਖ ਦੀ ਘੜੀ 'ਚ ਅਸੀਂ ਸਾਰੇ ਨਾਲ ਆ ਜੀ। ਧੰਨਵਾਦ ਜੀ। ਨੌਜਵਾਨ ਜੋ ਆਪਣੇ ਮਾਂ ਪਿਓ ਦੇ ਜ਼ਿੰਦਗੀ ਦੇ ਤਜਰਬੇ ਤੋਂ ਸਿੱਖ ਸਕਦੇ ਆ, ਉਹਨਾਂ ਕੋਲ ਜੋ ਕੁਝ ਲੈ ਸਕਦੇ ਆ, ਕਿਉਂਕਿ ਇੱਕ ਲੰਬੀ ਜ਼ਿੰਦਗੀ ਜੀ ਕੇ ਜੋ ਕੁਝ ਉਹਨਾਂ ਕਮਾਇਆ ਹੁੰਦਾ, ਆਪਣੇ ਕਰਮ ਕਮਾਏ ਹੁੰਦੇ ਆ, ਉਹ ਸਭ ਕੁਝ ਉਹ ਉਹਨਾਂ ਨੂੰ ਦੱਸ ਸਕਦੇ ਆ, ਜੀਵਨ ਦੀ ਸੇਧ ਦੇ ਸਕਦੇ ਆ। ਉਹ ਹੋਰ ਕਿਤੇ ਕਿਸੇ ਵੀ ਇੰਸਟੀਟਿਊਸ਼ਨ ਚੋਂ, ਕਿਸੇ ਵੀ ਵਿੱਦਿਅਕ ਅਦਾਰੇ ਚੋਂ, ਕਿਸੇ ਵੀ ਥਾਂ ਤੋਂ ਨਹੀਂ ਮਿਲ ਸਕਦੀ ਜਿਹੜੀ ਮਾਂ ਪਿਓ ਦੇ ਸਕਦੇ ਆ, ਜੋ ਉਹਨਾਂ ਆਪਣੇ ਪਿੰਡੇ ਤੇ ਹੰਢਾਇਆ ਹੁੰਦਾ ਤੇ ਉਹਨਾਂ ਦੀ ਸੇਵਾ ਨਾਲ ਹੀ ਸਾਰਾ ਕੁਛ ਆ। ਬਾਕੀ ਜਿਹੜੇ ਈਵਨ ਧਰਮ ਦੇ ਵੀ ਕੰਮ ਨੇ, ਉਹ ਵੀ ਬਾਅਦ 'ਚ ਨੇ ਤੇ ਸਭ ਤੋਂ ਪਹਿਲਾਂ ਆਪਣੇ ਮਾਂ ਪਿਓ ਨੂੰ ਹੀ ਵੇਖਣਾ ਚਾਹੀਦਾ ਤੇ ਉਹਨਾਂ ਕੋਲ ਜੀਵਨ ਦੀ ਸੇਧ ਲੈਣੀ ਚਾਹੀਦੀ ਹੈ। ਧੰਨਵਾਦ।
ਸ਼ਿਵ ਕੰਵਰ ਸਿੰਘ ਸੰਧੂ ਅੱਜ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੇ ਪਿੰਡ ਰਾਮਪੁਰ ਨੇੜੇ ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ, ਮੇਰੇ ਬਹੁਤ ਪਿਆਰੇ ਪਰਮ ਮਿੱਤਰ ਜਥੇਦਾਰ ਦਲਬੀਰ ਸਿੰਘ ਸੰਧੂ ਰਾਮਪੁਰ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਜਥੇਦਾਰ ਦਲਬੀਰ ਸਿੰਘ ਇਸ ਧਰਤੀ ਦਾ ਜੰਮੇ ਜਾਇਆ ਸੀ ਔਰ ਬੇਹੱਦ ਨੇਕ ਤੇ ਗੁਰੂ ਘਰ ਦਾ ਅਥਾਹ ਸ਼ਰਧਾਲੂ ਸੀ। ਜਦੋਂ ਪੰਜਾਬ ਦੇ ਹਾਲਾਤ ਬਹੁਤ ਬੁਰੀ ਤਰ੍ਹਾਂ ਖਰਾਬ ਸਨ, ਜਦੋਂ ਇਹਨਾਂ ਜੂਹਾਂ ਦੇ ਵਿੱਚ ਬੜੀਆਂ ਬੜੀਆਂ ਜ਼ਿਆਦਤੀਆਂ ਤੇ ਬੇਇਨਸਾਫੀਆਂ ਹੁੰਦੀਆਂ ਸਨ, ਜਦੋਂ ਲੋਕਾਂ ਦੇ ਮਨਾਂ 'ਚ ਬਹੁਤ ਵੱਡਾ ਭੈ ਸੀ, ਜਦੋਂ ਇਸ ਇਲਾਕੇ ਦੀਆਂ ਗਲੀਆਂ ਬਾਜ਼ਾਰ ਸੁੰਨੀਆਂ ਸਨ ਤੇ ਗਲੀ ਗਲੀ ਵਿੱਚ ਆਵਾਜ਼ ਸੀ, ਨਾ ਖਤਰਾ ਕਾਲੀਆਂ ਗਰਜਾਂ ਨੂੰ, ਨਾ ਖਤਰਾ ਕਾਲਿਆਂ ਕਾਵਾਂ ਨੂੰ, ਜਿਨ੍ਹਾਂ ਦੇ ਪੁੱਤ ਗਵਾਚਣਗੇ ਖਤਰਾ ਹੈ ਉਹਨਾਂ ਮਾਵਾਂ ਨੂੰ। ਇਹਨਾਂ ਹਾਲਾਤਾਂ ਦੇ ਵਿੱਚ ਜਥੇਦਾਰ ਦਲਬੀਰ ਸਿੰਘ ਨੇ ਉਸ ਵੇਲੇ ਸੰਗਤ ਦੀ ਬੇਸ਼ੁਮਾਰ ਸੇਵਾ ਕੀਤੀ, ਚਾਹੇ ਸ੍ਰੀ ਹਰਗੋਬਿੰਦ ਹੋਵੇ, ਕਾਦੀਆਂ ਹੋਵੇ, ਕਾਹਨੂੰਵਾਨ ਹੋਵੇ, ਬਟਾਲਾ ਹੋਵੇ, ਸਾਰੇ ਇਲਾਕਿਆਂ ਦੇ ਵਿੱਚ ਲੋਕਾਂ ਦੀ ਬਾਂਹ ਫੜੀ ਤੇ ਬਹੁਤ ਸਾਰੇ ਮਸਲੇ ਮੇਰੇ ਤੱਕ ਵੀ ਲੈ ਕੇ ਆਏ। ਮੈਂ ਅੱਜ ਉਹਨਾਂ ਨੂੰ, ਉਹਨਾਂ ਦੀ ਯਾਦ ਨੂੰ, ਉਹਨਾਂ ਦੀ ਸ਼ਖਸੀਅਤ ਨੂੰ ਸਿਰ ਝੁਕਾਉਂਦਾ ਹੋਇਆ ਉਹਨਾਂ ਨੂੰ ਅੰਤਮ ਅਰਦਾਸ ਵਿੱਚ ਸਲਾਮ ਕਰਦਾ ਕਿ ਜਥੇਦਾਰ ਜੀ ਵਰਗੇ ਬੰਦੇ ਘੱਟ ਹੈ ਪੈਦਾ ਹੁੰਦੇ ਨੇ। ਕਿਸੇ ਸ਼ਾਇਰ ਨੇ ਲਿਖਿਆ ਕਿ ਘਰ ਘਰ ਪੁੱਤ ਜੰਮਦੇ, ਜੱਗਾ ਜੱਟ ਨਹੀਂ ਕਿਸੇ ਨੇ ਬਣ ਜਾਣਾ। ਜਿਸ ਦਿਨ ਮਾਂ ਨੇ ਜ- ਜਥੇਦਾਰ ਦਲਬੀਰ ਸਿੰਘ ਜੰਮਿਆ, ਉਹੀ ਪੈਦਾ ਹੋਇਆ। ਬਹੁਤ ਗੁਣਵਾਨ ਸ਼ਖਸੀਅਤ ਸੀ, ਦੋਸਤਾਂ ਦੇ ਦੋਸਤ ਸੀਗੇ। ਮੈਨੂੰ ਇਸ ਗੱਲ ਦੀ ਬੜੀ ਖੁਸ਼- ਖੁਸ਼ੀ ਹੈ, ਮੈਂ ਇਹ ਦੱਸਣ ਵਿੱਚ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਅੱਜ ਦੇ ਯੁੱਗ ਵਿੱਚ ਮਾਂ-ਬਾਪ ਨੂੰ ਸੰਭਾਲਣ ਵਾਲਾ ਕੋਈ ਨਹੀਂ। ਮਾਂ-ਬਾਪ ਬਿਰਧ ਆਸ਼ਰਮ ਵਿੱਚ ਤੇ ਘਰ ਦੀਆਂ ਮੰਜੀਆਂ ਤੇ ਵਿਚਾਰੇ ਵਿਲਕਦੇ ਨੇ। ਜਥੇਦਾਰ ਦਲਬੀਰ ਸਿੰਘ ਦੇ ਪੁੱਤਰ, ਧੀਆਂ ਤੇ ਧਰਮ ਪਤਨੀ ਨੇ, ਭੈਣ ਜੀ ਹੋਰਾਂ ਨੇ ਬੇ ਉਹਨਾਂ ਦੀ ਬਿਮਾਰੀ ਦੀ ਹੱਲ ਦੇ ਬਾਵਜੂਦ ਵੀ ਬਹੁਤ ਅੱਛੀ ਸੇਵਾ ਕਰਕੇ ਇੱਕ ਨਾਮ ਖੱਟਿਆ ਹੈ। ਵਾਹਿਗੁਰੂ ਉਸ ਮਹਾਨ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਪਰਿਵਾਰ, ਸਖੀ ਸਨੇਹੀਆਂ, ਨਗਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਇਸ ਸਦਮੇ ਨੂੰ ਬਰਦਾਸ਼ਤ ਕਰਨ ਦੀ ਹਿੰਮਤ ਬਖਸ਼ੇ। ਕਿਸੇ ਸ਼ਾਇਰ ਨੇ ਦੋ ਲਾਈਨਾਂ ਲਿਖੀਆਂ ਕਿ ਓਏ ਪਿੱਪਲ ਦੇ ਪੱਤਿਆ, ਟੁੱਟੇ ਟਾਹਣ ਤਾਂ ਜੁੜਦੇ ਨਹੀਂ, ਰੁੱਸੇ ਤਾਂ ਮੁੜ ਆਉਣ, ਮੋਏ ਕਦ ਮੁੜਦੇ ਨਹੀਂ। ਹਰਦਮ ਸ਼ੁਕਰ ਹੈ ਤੇਰਾ, ਸ਼ਿਕਵਾ ਹੈ ਨਾ ਕੋਈ ਗਿਲਾ ਹੈ, ਹਮ ਹੈਂ ਉਸੀ ਮੇਂ ਰਾਜੀ ਜਿਸਮੇਂ ਤੇਰੀ ਰਜ਼ਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਸਾਡੇ ਵਿੱਚੋਂ ਜਥੇਦਾਰ ਦਲਬੀਰ ਸਿੰਘ ਜੀ, ਜੋ ਬਹੁਤ ਹੀ ਪਿਆਰ ਵਾਲੀ ਰੂਹ, ਬੜੇ ਪਿਆਰ ਵਾਲੇ, ਸਭ ਦੇ ਸੇਵਾ ਸੁਭਾਵਨਾ ਉਹਨਾਂ ਦੇ ਮਨ ਵਿੱਚ ਪਿਆਰ, ਉਹਨਾਂ ਦੇ ਅੰਤਿਮ ਅਰਦਾਸ ਵਿੱਚ ਅੱਜ ਇੱਥੇ ਗੁਰਮਤਿ ਸਮਾਗਮ ਰੱਖਿਆ ਗਿਆ ਤੇ ਬੜਾ ਆਨੰਦ ਮਾਣਿਆ ਸੰਗਤਾਂ ਨੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹੋ ਜਿਹੇ ਗੁਰਮੁਖ ਪਿਆਰਿਆਂ ਦੀ ਸੇਧ ਲੈ ਕੇ ਆਪਾਂ ਵੀ ਜੀਵਨ ਸਫਲ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੱਲਾ ਪਕੜੀਏ, ਗੁਰੂ ਦੇ ਲੜ ਲਾ ਕੇ ਆਪਣਾ ਜੀਵਨ ਸਫਲ ਕਰੀਏ। ਜਿਵੇਂ ਜਥੇਦਾਰ ਜੀ ਨੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਹਰ ਕਿਸੇ ਬੰਦੇ ਦਾ ਭਲਾ ਕੀਤਾ, ਆਪਾਂ ਵੀ ਇੱਦਾਂ ਹੀ ਭਲਾ ਕਰੀਏ। ਮਾਲਕ ਚੜ੍ਹਦੀਆਂ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ। ਪਿਆਰੀ ਸਾਧ ਸੰਗਤ ਜੀਓ, ਮਾਂ ਪਿਓ ਦੀ ਸੇਵਾ ਹੀ ਤਾਂ ਉੱਤਮ ਹੈ। ਸਾਨੂੰ ਮਾਂ ਪਿਓ ਨੇ ਹੀ ਸਿੱਖਿਆ ਦਿੱਤੀ ਹੈ। ਜੇ ਅਸੀਂ ਮਾਂ ਪਿਓ ਦੀ ਸੇਵਾ ਨਹੀਂ ਨਾ ਕਰਦੇ, ਸਾਨੂੰ ਕਦੀ ਰੱਬ ਚੇਤੇ ਨਹੀਂ ਆ ਸਕਦਾ, ਕਿਉਂਕਿ ਰੱਬ ਨਾਲ ਜੁੜਨ ਦਾ ਤਰੀਕਾ ਸਾਡੇ ਕੋਲ ਮਾਂ ਪਿਓ ਕੋਲੋਂ ਮਿਲਿਆ। ਸਾਡੇ ਮਾਂ ਪਿਓ ਜਦੋਂ ਅਸੀਂ ਜੰਮੇ, ਸਾਨੂੰ ਗੁਰੂ ਘਰ ਲੈ ਗਏ, ਸਾਡਾ ਨਾਂ ਰਖਵਾਇਆ ਉਹਨਾਂ ਗੁਰੂ ਦੇ ਚਰਨਾਂ ਦੇ ਵਿੱਚੋਂ। ਤੇ ਗੁਰੂ ਪਿਆਰਿਓ, ਸਾਨੂੰ ਆਪਣੇ ਮਾਂ ਪਿਓ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਦੇਖੋ, ਇੱਕ ਹੀ ਗੱਲ ਯਾਦ ਰੱਖਿਓ, ਬਾਹਰਲੇ ਦੇਸ਼ਾਂ ਵਿੱਚ ਜਾ ਕੇ ਦੇਖੋ, ਉੱਥੇ ਬਿਰਧ ਆਸ਼ਰਮ ਬਣੇ ਹੋਏ ਆ। ਸਾਡੇ ਦੇਸ਼ 'ਚ ਇੰਨੇ ਨਹੀਂ ਹੈਗੇ। ਕਿਹੜੀ ਗੱਲੋਂ? ਸਾਡੇ ਬੱਚਿਆਂ 'ਚ ਪਿਆਰ ਹੈ ਮਾਂ ਪਿਓ ਦੀ ਸੇਵਾ ਕਰਨ ਲਈ, ਤੇ ਆਪਾਂ ਬਿਰਧ ਆਸ਼ਰਮ ਦੇ ਨਾਮ ਬਣਾਈਏ ਤਾਂ ਕਿ ਆਪਾਂ ਮਾਂ ਪਿਓ ਦੀ ਸੇਵਾ ਕਰਕੇ ਉਹਨੂੰ ਘਰ ਵਿੱਚ ਲਾ ਕੇ ਆਪਣਾ ਫਲ ਕਮਾਈਏ। ਜੇ ਅੱਜ ਸਾਡੇ ਘਰ ਕੋਈ ਕਮਾਈ ਹੈ, ਸਾਨੂੰ ਕੋਈ ਜਾਇਦਾਦ ਮਿਲਦੀ ਪਈ ਹੈ, ਉਹ ਸਾਡੇ ਮਾਂ ਪਿਓ ਦੀ ਬਣਾਈ ਹੋਈ ਹੈ, ਪਰ ਉਹਨਾਂ ਦੀ ਜਾਇਦਾਦ ਸਾਨੂੰ ਮਿਲਦੀ ਪਈ ਹੈ। ਕਿੱਡੇ ਭਾਗਾਂ ਵਾਲੇ ਆ। ਸੋ ਤੁਹਾਡੇ ਚਰਨਾਂ 'ਚ ਬੇਨਤੀ ਵੀ ਆਪਣੇ ਮਾਂ ਪਿਓ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਕਾਮਰੇਡ ਗੁਰਮੇਜ ਸਿੰਘ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਬੋਲ ਰਿਹਾ। ਅੱਜ ਅਸੀਂ ਸਰਦਾਰ ਦਲੀਪ ਸਿੰਘ ਦੇ ਸਰਦਾਰ ਦਲਬੀਰ ਸਿੰਘ ਜੀ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ, ਕਿਉਂਕਿ ਉਹਨਾਂ ਨਾਲ ਮੇਰਾ ਕਰੀਬ ਪਚਵੰਜਾ ਸਾਲ ਤੋਂ ਵਾਹ ਸੀ। ਮੈਂ ਜਦੋਂ ਦਾ ਉਹਨਾਂ ਨੂੰ ਮਿਲਿਆ, ਉਹਨਾਂ ਦੀ ਬੜਾ ਵਧੀਆ ਜੀਵਨ ਸੀ, ਲੋਕਾਂ ਦੀ ਸੇਵਾ 'ਚ ਰਹਿੰਦੇ ਸੀ। ਇਸ ਕਰਕੇ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਆਪਣਾ ਸਿਰ ਝੁਕਾ ਕੇ ਨਿਮਰ- ਨਿਮਰਤਾ ਸਹਿਤ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਦਲਬੀਰ ਸਿੰਘ ਸੰਧੂ, ਜਿਨ੍ਹਾਂ ਨੂੰ ਮੈਂ ਹਮੇਸ਼ਾ ਹੀ ਪਿਆਰ ਦੇ ਨਾਲ ਡੈਡੀ ਜੀ ਕਹਿ ਕੇ ਬੁਲਾਇਆ, ਸੋ ਉਹਨਾਂ ਦਾ ਸਾਡੇ ਵਿੱਚੋਂ ਸਰੀਰਕ ਤੌਰ ਤੇ ਵਿਛੋੜਾ ਪਿਆ। ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰਾਮਪੁਰ ਨੇੜੇ ਕਾਦੀਆਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਕੀਰਤਨੀ ਜਥੇ ਨੇ ਕੀਰਤਨ ਕੀਤਾ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਦਲਜੀਤ ਸਿੰਘ ਜੀ ਪ੍ਰੀਤਨਗਰ ਵਾਲੇ, ਜਿਨ੍ਹਾਂ ਦੀ ਬਹੁਤ ਲੰਮਾ ਸਮਾਂ ਸਾਡੇ ਬਹੁਤ ਹੀ ਸਤਿਕਾਰਯੋਗ ਡੈਡੀ ਜੀ ਨੇ ਉਹਨਾਂ ਮਹਾਂਪੁਰਖਾਂ ਦੇ ਬਚਨਾਂ ਤੇ ਪਹਿਰਾ ਦਿੱਤਾ। ਬਹੁਤ ਸਾਰੀਆਂ ਸੇਵਾਵਾਂ ਮਹਾਂਪੁਰਖਾਂ ਦੇ ਕਹਿਣ ਤੇ ਸਾਡੇ ਡੈਡੀ ਜੀ ਨੇ ਕੀਤੀਆਂ। ਸਾਡੇ ਜਿੰਨੇ ਵੀ ਨਾਲ ਨੇ, ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਭਰਾ ਨੇ, ਜਿਨ੍ਹਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ, ਮੇਰਾ ਖਿਆਲ ਇਹਨਾਂ ਦਾ ਢਾਈ ਕੁ ਸੌ ਦਾ ਗਰੁੱਪ ਹੈਗਾ, ਜਿਨ੍ਹਾਂ ਨੇ ਬਾਰਾਂ ਤੇਰਾਂ ਗੁਰਦੁਆਰੇ ਬਖਸ਼ਿਸ਼ ਧਾਮ ਦੇ ਨਾਂ ਤੇ ਬਣਾਏ ਔਰ ਲੋੜਵੰਦਾਂ ਦੀ, ਦੁਖੀਆਂ ਦੀ ਬਹੁਤ ਵੱਡੀ ਸੇਵਾ ਕੀਤੀ। ਜਿਹੜੇ ਭਟਕ ਰਹੇ ਸਨ, ਨਸ਼ਿਆਂ ਦੇ ਵਿੱਚ ਡੁੱਬ ਰਹੇ ਹਨ, ਉਹਨਾਂ ਨੂੰ ਨਸ਼ਿਆਂ ਤੋਂ ਛੁਟਕਾਰਾ ਕਰਾ ਕੇ ਇਸ ਸੰਸਥਾ ਨੇ, ਇਹਨਾਂ ਭਰਾਵਾਂ ਨੇ ਉਹਨਾਂ ਨੂੰ ਬਾਣੇ ਦੇ ਬਾਣੀ ਦੇ ਧਾਰਨੀ ਕੀਤਾ।
ਅੱਜ ਬਹੁਤ ਸਾਰੀ ਲੋੜ ਸੀ ਸਾਡੇ ਸਤਿਕਾਰਯੋਗ ਜਥੇਦਾਰ ਦਲਬੀਰ ਸਿੰਘ ਦੀ ਸੰਗਤ ਨੂੰ ਔਰ ਸੇਵਾਦਾਰਾਂ ਨੂੰ, ਪਰ ਜੋ ਅਕਾਲ ਪੁਰਖ ਦਾ ਹੁਕਮ ਹੈ ਉਹਦੇ ਭਾਣੇ ਵਿੱਚ ਰਹਿਣਾ ਪੈਂਦਾ, ਉਹਦੇ ਹੁਕਮ ਦੇ ਵਿੱਚ ਜਾਣਾ ਪੈਂਦਾ। ਸੋ ਅੱਜ ਉਹਨਾਂ ਦੀ ਅੰਤਮ ਸਮੇਂ ਦੀ ਅਰਦਾਸ ਦੇ ਵਿੱਚ ਸਾਡੇ ਸੰਤ ਮਹਾਂਪੁਰਖ, ਸੰਤ ਮਹਾਂਪੁਰਖਾਂ ਦੀ ਸੰਗਤ ਰੱਬੀ ਰੂਪ ਆ ਔਰ ਜਿੰਨੇ ਵੀ ਉਹਨੂੰ ਪਿਆਰ ਕਰਨ ਵਾਲੇ ਸਨ ਸਾਡੇ ਡੈਡੀ ਜੀ ਜਥੇਦਾਰ ਦਲਬੀਰ ਸਿੰਘ ਨੂੰ, ਉਹਨਾਂ ਦੇ ਸਾਥੀ, ਉਹਨਾਂ ਦੇ ਮਿੱਤਰ, ਉਹਨਾਂ ਦੇ ਰਿਸ਼ਤੇਦਾਰ, ਸਾਰਾ ਹੀ ਉਹਨਾਂ ਨੂੰ ਮਿਲਣ ਵਾਲਾ ਪਰਿਵਾਰ ਅੱਜ ਉਹਨਾਂ ਦੇ ਅੰਤਮ ਸਮੇਂ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਇਆ। ਮੈਂ ਆਪਣੇ ਉਹਨਾਂ ਡੈਡੀ ਜੀ ਦੇ ਆਏ ਹੋਏ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਹਾਂ ਸਤਿਗੁਰੂ ਚਰਨਾਂ ਦੇ ਵਿੱਚ ਬਾਕੀ ਵੀ ਪਰਿਵਾਰ ਨੂੰ ਸਾਡੇ ਮਹਾਂਪੁਰਖ ਆਪਣੀ ਸੇਵਾ ਦੇ ਨਾਲ ਜੋੜਨ, ਆਪਣੀ ਸੰਗਤ ਦੇ ਨਾਲ ਜੋੜਨ, ਸਾਰੇ ਹੀ ਮਿਲ ਜੁਲ ਕੇ ਜਿੱਦਾਂ ਡੈਡੀ ਜੀ ਸੇਵਾ ਕਰਦੇ ਰਹੇ ਨੇ, ਅਸੀਂ ਵੀ ਸਾਰੇ ਹੀ ਉਹਨਾਂ ਡੈਡੀ ਜੀ ਦੇ ਬਚਨਾਂ ਦੇ ਪਹਿਰਾ ਦੇ ਕੇ ਵੱਧ ਤੋਂ ਵੱਧ ਸੰਗਤ ਦੀ ਸੇਵਾ ਕਰਾਂਗੇ ਔਰ ਮਹਾਂਪੁਰਖਾਂ ਦੇ ਬਚਨਾਂ ਦੇ ਵੱਧ ਤੋਂ ਵੱਧ ਪਹਿਰਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।